ਕਈ ਵਾਰ ਇਦਾਂ ਹੁੰਦਾ ਕਿ ਜਦੋਂ ਤੇ ਤੁਸੀਂ ਕਿਸੇ ਨੂੰ ਦੂਜੇ ਐਂਗਲ ਤੋਂ ਵੇਖ ਰਹੇ ਹੋ ਵਿਰੋਧੀ ਧਿਰ ਵਜੋਂ, ਤੇ ਉਹ 'ਚ ਨੁਕਸ ਹੀ ਨੁਕਸ ਦਿਖਦੇ ਆ, ਤੇ ਫਿਰ ਜਦੋਂ ਸਮਾਂ ਬਦਲ ਜਾਂਦਾ ਤੇ ਉਹਨਾਂ ਨਾਲ ਹੀ ਯਾਰੀਆਂ ਹੋਣ ਲੱਗ ਜਾਂਦੀਆਂ। ਜਿਵੇਂ ਹੁਣ ਹਿੰਦੁਸਤਾਨ ਨੇ ਉਹਨਾਂ ਤਾਲਿਬਾਨ ਨਾਲ ਹੀ ਯਾਰੀ ਨਿਭਾਉਣ ਦੀਆਂ ਗੱਲਾਂ ਕਰਨ ਲੱਗ ਗਏ ਜਿਨ੍ਹਾਂ ਨੂੰ ਕਦੀ ਉਹ ਇੱਕ ਅੱਖ ਨਾਲ ਨਹੀਂ ਸੀ ਵੇਖਣਾ ਚਾਹੁੰਦੇ, ਕਿ ਉਦੋਂ ਵੀ ਕੁਝ ਐਸੀਆਂ ਗੈਬੀ ਤਾਕਤਾਂ ਪਿੱਛੇ ਸੀਗੀਆਂ ਜਿਹੜੀਆਂ ਚਾਹੁੰਦੀਆਂ ਸੀ ਕਿ ਰਸ਼ੀਆ ਦੇ ਤੋਂ ਪੈਰ ਪੁੱਟੇ ਜਾਣ, ਤੇ ਪਾਕਿਸਤਾਨ ਨੂੰ ਉਹਨਾਂ ਨੇ ਵਰਤਿਆ ਸੀ ਮੋਹਰੇ ਦੇ ਤੌਰ ਤੇ, ਜਾਂ ਇੱਦਾਂ, ਜਾਂ ਪਾਕਿਸਤਾਨ ਇਟਸੈਲਫ ਹੀ ਇਹ ਸਮਝਦਾ ਸੀ ਕਿ ਮੈਂ ਰਸ਼ੀਆ ਦੇ ਪੈਰ ਪੁੱਟ ਦੇਣੇ, ਇੱਥੋਂ ਨਹੀਂ ਕਰਨਾ।
ਵੇਖੋ, ਉੱਥੇ ਉਹਨਾਂ ਨੂੰ ਭੁਲਾਇਆ ਜਾਂਦਾ। ਇਹਨਾਂ ਨੂੰ ਬੰਦੇ ਸਾਰੇ ਸਟੂਡੈਂਟ ਜਿਹੜੇ ਨਾ, ਚਲੋ ਵੀ ਚਲੋ ਜਹਾਦ, ਇਸਲਾਮ ਨੂੰ ਖਤਰਾ ਹੋ ਗਿਆ, ਇਸਲਾਮ ਇਨ ਡੇਂਜਰ ਹੋ ਗਿਆ ਤੇ ਤੁਸੀਂ ਇਸਲਾਮ ਨੂੰ ਬਚਾਉਣਾ ਹੈ ਤੇ ਰਸ਼ੀਆ ਨੂੰ ਰੋਕਣਾ ਹੈ, ਨਹੀਂ ਤੇ ਰਸ਼ੀਆ ਨੇ ਗਰਮ ਪਾਣੀਆਂ ਤੇ ਕਬਜ਼ਾ ਕਰ ਲੈਣਾ ਹੈ। ਰਸ਼ੀਆ ਕੋਲ ਤੁਹਾਨੂੰ ਪਤਾ ਹੈ ਕਿ ਉਹ ਗਰਮ ਪਾਣੀ ਵਾਲੇ ਸਮੁੰਦਰ ਨਹੀਂ ਹੈ, ਉੱਥੇ ਸਰਦੀਆਂ 'ਚ ਜਹਾਜ਼ਰਾਨੀ ਰੁਕ ਜਾਂਦੀ ਹੈ, ਸ਼ਿਪਿੰਗ ਰੁਕ ਜਾਂਦੀ ਹੈ। ਉਹ ਲੋਕਾਂ ਨੂੰ ਇਹ ਦੱਸਿਆ, ਲੇਕਿਨ ਅਸਲ 'ਚ ਵਿੱਚ ਮਕਸਦ ਇਹ ਸੀ ਕਿ ਇਹਨੂੰ ਰੋਕਣਾ ਹੈ, ਇਹਨੂੰ ਇਸ ਖਿੱਤੇ 'ਚ ਨਹੀਂ ਆਉਣ ਦੇਣਾ। ਅਮਰੀਕਾ ਦੀ ਖੁਆਇਸ਼ ਸੀ। ਰੋਕ ਕੇ ਤੇ ਰਸ਼ੀਆ ਫਿਰ ਨੱਸ ਗਿਆ। ਰਸ਼ੀਆ ਇਸ ਤਰ੍ਹਾਂ ਨੱਸਿਆ ਕਿ ਰਸ਼ੀਆ ਨੂੰ ਜਾਂਦੇ ਆਪਣੇ ਘਰ ਡਿਫੀਟ ਹੋ ਗਈ। ਇੱਕ ਰਸ਼ੀਆ ਤੋਂ ਉੱਨੀ ਰਸ਼ੀਆ ਬਣ ਸਟੇਟ ਨਵੇਂ ਅ, ਨਿਕਲ ਆਏ ਵਿੱਚੋਂ, ਤੁਹਾਨੂੰ ਪਤਾ ਹੀ ਹੈ ਸੈਂਟਰਲ ਏਸ਼ੀਆ।